ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਦਸ ਸਾਲ ਪਹਿਲਾਂ ਦੀ ਗੱਲ ਹੈ। ਮਾਨਸੀ ਇੱਕ ਆਮ ਪਰਿਵਾਰ ਦੀ ਪੜ੍ਹੀ-ਲਿਖੀ ਕੁੜੀ ਸੀ। ਐਮ ਏ ਕਰਨ ਤੋਂ ਬਾਅਦ ਉਹ ਨੈੱਟ ਦੀ ਤਿਆਰੀ ਕਰ ਰਹੀ ਸੀ। ਉਸਦੇ ਪਿਤਾ ਇੱਕ ਪ੍ਰੋਫੈਸਰ ਸਨ। ਉਹਨਾਂ ਦੀ ਆਮਦਨ ਘੱਟ ਸੀ, ਪਰ ਉਸਦੇ ਸੁਪਨਿਆਂ ਦੀ ਕੋਈ ਕਮੀ ਨਹੀਂ ਸੀ। ਇਸ ਦੌਰਾਨ ਮਾਨਸੀ ਲਈ ਇੱਕ ਰਿਸ਼ਤਾ ਆਇਆ, ਮਨੀਸ਼ ਮਲਹੋਤਰਾ ਨਾਂ ਦੇ ਇੱਕ ਵੱਡੇ ਬਿਲਡਰ ਦਾ। ਉਹ ਵੇਖਣ ਵਿੱਚ ਸਧਾਰਨ ਤੇ ਗੱਲਾਂ ਵਿੱਚ ਤੇਜ਼ ਸੀ। ਕਹਿਣ ਲੱਗਿਆ, "ਦਾਜ ਨਹੀਂ ਚਾਹੀਦਾ, ਬੱਸ ਕੁੜੀ ਪੜ੍ਹੀ-ਲਿਖੀ, ਸਮਝਦਾਰ ਹੋਣੀ ਚਾਹੀਦੀ ਹੈ।" ਮਾਨਸੀ ਦੇ ਮਾਤਾ-ਪਿਤਾ ਨੂੰ ਲੱਗਿਆ ਜਿਵੇਂ ਕਿਸਮਤ ਖੁੱਲ੍ਹ ਗਈ ਹੋਵੇ। ਉਹਨਾਂ ਦੋਵਾਂ ਦਾ ਵਿਆਹ ਹੋ ਗਿਆ। ਮਾਨਸੀ ਨੂੰ ਇਹ ਸੀ ਕਿ ਵਿਆਹ ਦਾ ਮਤਲਬ ਹੈ ਸਮਝਦਾਰੀ, ਇੱਕ-ਦੂਜੇ ਦਾ ਸਾਥ ਤੇ ਸੱਚਾ ਰਿਸ਼ਤਾ। ਪਰ ਜਦੋਂ ਹੀ ਉਸਨੇ ਉਸ ਘਰ ਵਿੱਚ ਕਦਮ ਰੱਖਿਆ, ਉਸਦਾ ਸੁਪਨਾ ਹੌਲੀ-ਹੌਲੀ ਟੁੱਟਣ ਲੱਗਿਆ। ਮਨੀਸ਼ ਦੀ ਮਾਂ ਤੇ ਉਸਦੀ ਭੈਣ ਹਰ ਰੋਜ਼ ਤਾਅਨੇ ਮਾਰਦੀਆਂ। "ਸਰਕਾਰੀ ਸਕੂਲ ਦੀ ਪੜ੍ਹੀ ਲੜਕੀ, ਕੋਈ ਤੌਰ-ਤਰੀਕੇ ਨਹੀਂ, ਝੌਂਪੜੀ ਤੋਂ ਆਈ ਹੈ, ਸਾਡੇ ਖ਼ਾਨਦਾਨ ਵਿੱਚ ਫਿੱਟ ਨਹੀਂ ਬਹਿੰਦੀ।" ਉਹ ਚੁੱਪਚਾਪ ਸਹਿੰਦੀ ਰਹੀ, ਸੋਚਦੀ ਸੀ ਵਕਤ ਦੇ ਨਾਲ ਸਭ ਠੀਕ ਹੋ ਜਾਵੇਗਾ। ਪਰ ਸਮੇਂ ਨਾਲ ਉਸਦੀਆਂ ਤਕਲੀਫ਼ਾਂ ਹੋਰ ਵਧ ਗਈਆਂ। ਜਦੋਂ ਇਹ ਸਭ ਗੱਲਾਂ ਉਸਨੇ ਮਨੀਸ਼ ਨੂੰ ਦੱਸੀਆਂ, ਤਾਂ ਮਨੀਸ਼ ਦੇ ਚਿਹਰੇ 'ਤੇ ਮੁਸਕਾਨ ਸੀ, ਉਹ ਵੀ ਜ਼ਹਿਰ ਭਰੀ। ਕਹਿਣ ਲੱਗਿਆ, "ਤੂੰ ਸਾਡੀ ਮਿਹਰਬਾਨੀ ਨਾਲ ਇਸ ਘਰ ਵਿੱਚ ਆਈ ਹੈਂ। ਜ਼ਿਆਦਾ ਉੱਡਣ ਦੀ ਕੋਸ਼ਿਸ਼ ਨਾ ਕਰ।" ਮਾਨਸੀ ਲਈ ਇਹ ਸਿਰਫ਼ ਸ਼ਬਦ ਹੀ ਨਹੀਂ ਸੀ, ਉਸਦੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਸੀ। ਉਹ ਚੁੱਪ ਰਹੀ। ਆਖ਼ਰ ਮਾਂ ਨੇ ਸਿਖਾਇਆ ਸੀ ਕਿ ਧੀਏ ਵੀ ਕੁਝ ਗੱਲਾਂ ਸਹਿਣੀਆਂ ਪੈਂਦੀਆਂ ਨੇ। ਉਹਨਾਂ ਦੇ ਵਿਆਹ ਨੂੰ ਹੁਣ ਤਿੰਨ ਮਹੀਨੇ ਹੋ ਗਏ ਸੀ। ਮਾਨਸੀ ਮਾਂ ਬਣਨ ਵਾਲੀ ਸੀ। ਉਸਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਉਸਨੂੰ ਲੱਗਦਾ ਸੀ ਮਨੀਸ਼ ਖੁਸ਼ ਹੋ ਜਾਵੇਗਾ। ਪਰ ਜਦੋਂ ਉਸਨੇ ਉਸਨੂੰ ਦੱਸਿਆ, ਤਾਂ ਉਹ ਗੁੱਸੇ ਵਿੱਚ ਕਹਿਣ ਲੱਗਾ, "ਇਸ ਬੱਚੇ ਨੂੰ ਗਿਰਾ ਦੇ, ਮੈਂ ਦਵਾਈ ਲਿਆ ਕੇ ਦਿੰਨਾਂ।" ਤੇ ਮਾਨਸੀ ਨੇ ਉਸ ਰਾਤ ਹੀ ਮਨੀਸ਼ ਦੇ ਫ਼ੋਨ ਵਿੱਚ ਕਿਸੇ ਦੂਸਰੀ ਔਰਤ ਦੀਆਂ ਤਸਵੀਰਾਂ ਵੇਖੀਆਂ, ਤਾਂ ਉਸਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਉੱਚੀ ਆਵਾਜ਼ ਵਿੱਚ ਬੋਲੀ, "ਸਾਰਾ ਕੁਝ ਸਹਿ ਸਕਦੀ ਹਾਂ, ਤੁਹਾਡੇ ਪਰਿਵਾਰ ਦੀਆਂ ਗਾਲ੍ਹਾਂ, ਤੁਹਾਡਾ ਰੁੱਖਾਪਨ, ਪਰ ਇਹ ਧੋਖਾ ਨਹੀਂ।" ਤੇ ਇਹ ਸੁਣ ਕੇ ਮਨੀਸ਼ ਨੇ ਉਸ 'ਤੇ ਹੱਥ ਚੁੱਕਿਆ। ਉਹ ਬਹੁਤ ਰੋਈ ਤੇ ਉਸ ਰਾਤ ਹੀ ਉਸਨੇ ਮਨ ਬਣਾ ਲਿਆ ਕਿ ਹੋਰ ਨਹੀਂ ਸਹਾਂਗੀ। ਇਸ ਬੱਚੇ ਨੂੰ ਬਚਾਉਣਾ ਹੈ। ਉਹ ਅਗਲੇ ਦਿਨ ਥਾਣੇ ਪਹੁੰਚ ਗਈ। ਉਸਦੇ ਚਿਹਰੇ 'ਤੇ ਚੋਟ ਦੇ ਨਿਸ਼ਾਨ ਸੀ, ਪਰ ਅੱਖਾਂ ਵਿੱਚ ਕੋਈ ਡਰ ਨਹੀਂ ਸੀ। ਉਸਨੇ ਐਫ ਆਈ ਆਰ ਦਰਜ ਕਰਵਾਈ, ਘਰੇਲੂ ਹਿੰਸਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਆਰੋਪ ਨਾਲ, ਤੇ ਫਿਰ ਆਪਣੇ ਪੇਕੇ ਘਰ ਆ ਗਈ। ਮਾਂ-ਬਾਪ ਘਬਰਾ ਗਏ। ਮਾਂ ਨੇ ਅੱਖਾਂ ਝੁਕਾ ਕੇ ਕਿਹਾ।
ਪੁੱਤ, ਕੁਝ ਦਿਨ ਹੋਰ ਸਹਿ ਲੈਂਦੀ। ਤਲਾਕਸ਼ੁਦਾ ਔਰਤਾਂ ਨੂੰ ਇਹ ਸਮਾਜ ਜਿੰਦਾ ਨਹੀਂ ਰਹਿਣ ਦਿੰਦਾ।" ਮਾਨਸੀ ਕਹਿਣ ਲੱਗੀ, "ਮਾਂ, ਜੇ ਮੈਂ ਹੁਣ ਉੱਥੇ ਹੁੰਦੀ ਤਾਂ ਹੁਣ ਤੱਕ ਮਰ ਜਾਂਦੀ। ਹੁਣ ਇਹ ਬੱਚਾ ਹੀ ਮੇਰੀ ਤਾਕਤ ਹੈ ਤੇ ਇਸਨੂੰ ਮੈਂ ਆਪ ਪਾਲਾਂਗੀ, ਕਿਸੇ ਦੇ ਰਹਿਮ 'ਤੇ ਨਹੀਂ।" ਸਮਾਂ ਆਉਣ 'ਤੇ ਉਸਨੇ ਇੱਕ ਬੱਚੀ ਨੂੰ ਜਨਮ ਦਿੱਤਾ ਤੇ ਉਸਦਾ ਨਾਮ ਰੱਖਿਆ ਤਾਨੀਆ। ਉਸ ਦਿਨ ਪਹਿਲੀ ਵਾਰ ਮਾਨਸੀ ਨੇ ਸਕੂਨ ਦੀ ਨੀਂਦ ਲਈ। ਆਪਣੀ ਧੀ ਤਾਨੀਆ ਦੀਆਂ ਅੱਖਾਂ ਵਿੱਚ ਉਸਨੂੰ ਇੱਕ ਨਵੀਂ ਹੀ ਦੁਨੀਆ ਦਿਖਦੀ ਸੀ। ਜਿੱਥੇ ਕੋਈ ਤਾਅਨਾ ਨਹੀਂ ਸੀ, ਕੋਈ ਡਰ ਨਹੀਂ ਸੀ। ਜਦੋਂ ਉਸਨੇ ਪਹਿਲੀ ਵਾਰ ਉਸਨੂੰ ਗੋਦ ਚੁੱਕਿਆ ਤਾਂ ਹੌਲੀ ਜਿਹੇ ਉਹਦੇ ਕੰਨ ਵਿੱਚ ਕਿਹਾ, "ਹੁਣ ਤੂੰ ਮੇਰੀ ਜੀਣ ਦੀ ਵਜ੍ਹਾ ਹੈਂ ਤੇ ਮੈਂ ਤੈਨੂੰ ਦੁਨੀਆ ਦੀ ਹਰ ਠੋਕਰ ਤੋਂ ਬਚਾਵਾਂਗੀ।" ਪਰ ਦੁਨੀਆ ਇੰਨੀ ਆਸਾਨੀ ਨਾਲ ਪਿੱਛਾ ਨਹੀਂ ਛੱਡਦੀ। ਉਸਦੇ ਆਂਢ-ਗੁਆਂਢ ਦੇ ਲੋਕ ਤਾਅਨੇ ਮਾਰਨ ਲੱਗੇ, "ਬਿਨਾਂ ਮਰਦ ਵਾਲੀ ਔਰਤ ਹੈ, ਕਿੰਨਾ ਚਿਰ ਇਸ ਕੁੜੀ ਦਾ ਬੋਝ ਉਠਾਵੇਗੀ? ਇਸ ਨਾਲ ਵਿਆਹ ਕੌਣ ਕਰੂਗਾ?" ਇੱਥੋਂ ਤੱਕ ਕਿ ਇੱਕ ਦਿਨ ਉਸਦੀ ਮਾਂ ਨੇ ਵੀ ਕਿਹਾ, "ਮਾਨਸੀ, ਇਹ ਬੱਚੀ ਮੈਨੂੰ ਦੇ ਦੇ, ਤੂੰ ਦੂਜਾ ਵਿਆਹ ਕਰਵਾ ਲੈ।" ਮਾਨਸੀ ਇਹ ਸੁਣ ਕੇ ਕੁਝ ਟਾਈਮ ਚੁੱਪ ਰਹੀ ਤੇ ਫਿਰ ਸ਼ਾਂਤੀ ਨਾਲ ਕਹਿਣ ਲੱਗੀ, "ਮਾਂ, ਜੇ ਮੈਂ ਵਿਆਹ ਕਰਵਾ ਲਿਆ ਤੇ ਇਹ ਕੁੜੀ ਕਿਸੇ ਸੌਤੇਲੇ ਕੋਲ ਗਈ ਤੇ ਕੀ ਮੈਂ ਇਸਨੂੰ ਉਹੀ ਦਰਦ ਨਹੀਂ ਦੇਵਾਂਗੀ ਜੋ ਮੈਨੂੰ ਮਿਲਿਆ?" "ਨਹੀਂ ਮਾਂ, ਇਹ ਮੇਰੀ ਧੀ ਹੈ ਤੇ ਮੈਂ ਹੀ ਇਸਦੀ ਮਾਂ ਤੇ ਮੈਂ ਹੀ ਇਸਦਾ ਬਾਪ ਤੇ ਇਸਦੀ ਸਾਰੀ ਦੁਨੀਆ ਹੀ ਹਾਂ।" ਤੇ ਉਸ ਰਾਤ ਹੀ ਉਸਨੇ ਇੱਕ ਸਹੇਲੀ ਰੀਮਾ ਨੂੰ ਫ਼ੋਨ ਕੀਤਾ, ਜੋ ਦਿੱਲੀ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ। ਉਸਨੂੰ ਕਹਿਣ ਲੱਗੀ ਕਿ ਮੈਨੂੰ ਇੱਕ ਕੰਮ ਚਾਹੀਦਾ ਹੈ, ਕੋਈ ਨੌਕਰੀ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ। ਰੀਮਾ ਨੇ ਮਾਨਸੀ ਨੂੰ ਬਿਨਾਂ ਕੁਝ ਪੁੱਛੇ ਕਿਹਾ, "ਤੂੰ ਇੱਥੇ ਆ ਜਾ, ਪੜ੍ਹੀ-ਲਿਖੀ ਹੈਂ, ਮਿਹਨਤੀ ਹੈਂ, ਤੈਨੂੰ ਕੰਮ ਮਿਲ ਜਾਵੇਗਾ।" ਅਗਲੇ ਦਿਨ ਮਾਨਸੀ ਆਪਣੀ ਧੀ ਤਾਨੀਆ ਨੂੰ ਲੈ ਕੇ ਦਿੱਲੀ ਲਈ ਰਵਾਨਾ ਹੋ ਗਈ। ਉੱਥੇ ਜਾ ਕੇ ਉਸਨੇ ਇੱਕ ਕਮਰਾ ਕਿਰਾਏ 'ਤੇ ਲਿਆ ਤੇ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਨੌਕਰੀ ਕਰਨ ਲੱਗੀ। ਉਸਦੀ ਤਨਖ਼ਾਹ ਵੀ ਘੱਟ ਹੀ ਸੀ, ਪਰ ਆਤਮ ਸਨਮਾਨ ਸਭ ਤੋਂ ਵੱਧ ਸੀ। ਤਾਨੀਆ ਨੂੰ ਆਪਣੀ ਮਾਂ ਕੋਲ ਛੱਡ ਕੇ ਆਪ ਸਕੂਲ ਵਿੱਚ ਪੜ੍ਹਾਉਣ ਚਲੀ ਜਾਂਦੀ ਤੇ ਸਕੂਲ ਤੋਂ ਆ ਕੇ ਉਹ ਆਪਣੀ ਪੜ੍ਹਾਈ ਕਰਨ ਲੱਗਦੀ, ਕਿਉਂਕਿ ਉਸਨੇ ਪੜ੍ਹਾਈ ਛੱਡੀ ਨਹੀਂ ਸੀ। ਉਸਨੂੰ ਪਤਾ ਸੀ ਕਿ ਮੈਂ ਅੱਗੇ ਵਧਣਾ ਹੈ। ਸਮਾਂ ਬੀਤਦਾ ਗਿਆ ਤੇ ਹੁਣ ਉਸਨੂੰ ਦਿੱਲੀ ਆਈ ਨੂੰ ਤਿੰਨ ਸਾਲ ਹੋ ਗਏ ਸੀ ਤੇ ਉਹ ਦਿੱਲੀ ਦੇ ਇੱਕ ਵਧੀਆ ਸਕੂਲ ਵਿੱਚ ਅਧਿਆਪਕਾ ਬਣ ਗਈ ਸੀ। ਉਸਦੀ ਤਨਖ਼ਾਹ ਪਹਿਲਾਂ ਨਾਲੋਂ ਵਧ ਗਈ ਤੇ ਉਸਨੇ ਇੱਕ ਫਲੈਟ ਕਿਰਾਏ 'ਤੇ ਲਿਆ ਤੇ ਆਪਣੀ ਮਾਂ ਅਤੇ ਛੋਟੀ ਭੈਣ ਨੂੰ ਵੀ ਆਪਣੇ ਕੋਲ ਹੀ ਬੁਲਾ ਲਿਆ। ਤੇ ਹੁਣ ਉਹੀ ਉਸਦਾ ਘਰ ਸੀ ਤੇ ਉਸਦੀ ਦੁਨੀਆ। ਸ਼ਾਮ ਨੂੰ ਜਦੋਂ ਉਹ ਸਕੂਲ ਤੋਂ ਘਰ ਆਉਂਦੀ ਤਾਂ ਤਾਨੀਆ ਭੱਜੀ-ਭੱਜੀ ਉਸਦੇ ਕੋਲ ਆਉਂਦੀ, "ਮੰਮਾ, ਤੁਸੀਂ ਆ ਗਏ?" ਤੇ ਉਸਨੂੰ ਦੇਖ ਕੇ ਮਾਨਸੀ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ। ਹੁਣ ਹੌਲੀ-ਹੌਲੀ ਉਸਦੀ ਸਕੂਲ ਵਿੱਚ ਹੋਰ ਪਹਿਚਾਣ ਬਣ ਗਈ ਸੀ। ਬੱਚੇ ਉਸਨੂੰ ਮਾਨਸੀ ਮੈਮ ਕਹਿ ਕੇ ਬੁਲਾਉਂਦੇ।
ਟੀਚਰਾਂ ਦੀ ਮੀਟਿੰਗ ਵਿੱਚ ਵੀ ਉਸਦੀ ਸਲਾਹ ਮੰਨੀ ਜਾਂਦੀ ਸੀ। ਹਰ ਬੱਚੇ ਦੇ ਚਿਹਰੇ 'ਤੇ ਉਸ ਲਈ ਮੁਸਕਾਨ ਹੁੰਦੀ ਸੀ। ਹੁਣ ਮਾਨਸੀ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਸੰਤੁਲਨ ਲੱਗਣ ਲੱਗ ਗਿਆ ਸੀ, ਜਿਹੜਾ ਉਸਦੀ ਜ਼ਿੰਦਗੀ 'ਚ ਪਹਿਲਾਂ ਕਦੇ ਆਇਆ ਹੀ ਨਹੀਂ ਸੀ। ਤੇ ਉਸਨੂੰ ਮਹਿਸੂਸ ਹੋਇਆ ਕਿ ਆਤਮ ਸਨਮਾਨ ਕਮਾਉਣ ਦੇ ਲਈ ਕਿਸੇ ਮਰਦ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਇੱਕ ਦਿਨ ਜਦੋਂ ਸਕੂਲ ਦੀ ਪ੍ਰਿੰਸੀਪਲ ਰਿਟਾਇਰ ਹੋਈ, ਤਾਂ ਪੂਰੇ ਸਟਾਫ਼ ਤੇ ਸਕੂਲ ਦੀ ਮੈਨੇਜਮੈਂਟ ਨੇ ਇੱਕ ਹੀ ਨਾਮ ਲਿਆ, ਮਾਨਸੀ। ਉਹ ਕੁੜੀ ਜਿਸਨੂੰ ਇੱਕ ਅਮੀਰ ਆਦਮੀ ਨੇ ਇਹ ਕਹਿ ਕੇ ਠੁਕਰਾ ਦਿੱਤਾ ਸੀ ਕਿ ਤੇਰੀ ਔਕਾਤ ਨਹੀਂ ਹੈ, ਅੱਜ ਉਹ ਸ਼ਹਿਰ ਦੇ ਨਾਮੀ ਸਕੂਲ ਦੀ ਪ੍ਰਿੰਸੀਪਲ ਬਣ ਗਈ ਸੀ। ਤੇ ਹੁਣ ਉਸਦਾ ਅਤੀਤ ਉਸਦੇ ਸਾਹਮਣੇ ਆਇਆ। ਸਕੂਲ ਵਿੱਚ ਐਡਮਿਸ਼ਨਾਂ ਚੱਲ ਰਹੀਆਂ ਸਨ। ਬੱਚੇ ਲਾਈਨਾਂ ਬਣਾਈ ਬੈਠੇ ਸੀ। ਤੇ ਉਹਨਾਂ ਦੇ ਮਾਪੇ ਫਾਈਲਾਂ ਲਈ ਬੈਠੇ ਸੀ। ਤੇ ਉਹਨਾਂ ਵਿੱਚ ਹੀ ਬੈਠਾ ਸੀ ਮਨੀਸ਼ ਮਲਹੋਤਰਾ। ਮਨੀਸ਼ ਰਿਸੈਪਸ਼ਨ 'ਤੇ ਗਿਆ ਤੇ ਕਹਿਣ ਲੱਗਿਆ, "ਮੇਰੇ ਬੇਟੇ ਦੀ ਐਡਮਿਸ਼ਨ ਕਰਵਾਉਣੀ ਹੈ, ਜੇ ਤੁਸੀਂ ਪ੍ਰਿੰਸੀਪਲ ਮੈਮ ਨਾਲ ਮਿਲਵਾ ਦਿਓ।" ਤਾਂ ਉਹ ਕਹਿਣ ਲੱਗੇ, "ਅੱਜ ਮੈਮ ਖੁਦ ਇੰਟਰਵਿਊ ਲੈ ਰਹੇ ਨੇ, ਤੁਸੀਂ ਥੋੜ੍ਹਾ ਇੰਤਜ਼ਾਰ ਕਰੋ।" ਤੇ ਜਦੋਂ ਨਿਸ਼ਾਨ ਦੀ ਵਾਰੀ ਆਈ, ਉਹ ਅੰਦਰ ਗਏ, ਤਾਂ ਮਨੀਸ਼ ਪ੍ਰਿੰਸੀਪਲ ਨੂੰ ਦੇਖ ਕੇ ਹੈਰਾਨ ਹੋ ਗਿਆ। ਉਹ ਔਰਤ ਜਿਸਨੂੰ ਉਸਨੇ ਰੋਂਦੀ ਹੋਈ ਨੂੰ ਛੱਡ ਦਿੱਤਾ ਸੀ, ਅੱਜ ਉਸਦੇ ਸਾਹਮਣੇ ਬੈਠੀ ਸੀ। ਅੱਜ ਉਸਦੇ ਆਫ਼ਿਸ ਵਿੱਚ ਖੜ੍ਹਾ ਸੀ। ਉਸਦੇ ਸਾਹ ਤੇਜ਼ ਹੋ ਗਏ ਤੇ ਨਜ਼ਰਾਂ ਝੁਕ ਗਈਆਂ ਤੇ ਹੱਥ ਕੰਬ ਰਹੇ ਸੀ। ਉਸਨੇ ਹੌਲੀ ਜਿਹੇ ਕਿਹਾ, "ਗੁੱਡ ਮਾਰਨਿੰਗ ਮੈਮ, ਮੈਂ ਮਨੀਸ਼ ਮਲਹੋਤਰਾ ਤੇ ਇਹ ਮੇਰਾ ਮੁੰਡਾ ਨਿਸ਼ਾਨ।" ਮਾਨਸੀ ਸ਼ਾਂਤ ਹੀ ਸੀ। ਉਸਦੇ ਚਿਹਰੇ 'ਤੇ ਕੋਈ ਗੁੱਸਾ ਨਹੀਂ ਸੀ। ਉਸਨੇ ਮਨੀਸ਼ ਨੂੰ ਕਿਹਾ, "ਤੁਸੀਂ ਬੈਠੋ।" ਉਹ ਕੁਰਸੀ 'ਤੇ ਬਹਿ ਗਿਆ, ਪਰ ਉਸਦੀ ਨਜ਼ਰ ਅਜੇ ਵੀ ਝੁਕੀ ਹੋਈ ਸੀ। ਮਾਨਸੀ ਨੇ ਫਾਰਮ ਚੁੱਕਿਆ ਤੇ ਪੁੱਛਿਆ, "ਤਾਂ ਤੁਸੀਂ ਨਿਸ਼ਾਨ ਦੇ ਪਾਪਾ ਹੋ? ਮਾਤਾ ਦਾ ਨਾਮ ਕੀ ਹੈ?" ਉਸਨੇ ਝਿਜਕਦੇ ਹੋਏ ਕਿਹਾ, "ਦੂਸਰਾ ਵਿਆਹ ਕੀਤਾ ਸੀ, ਪਰ ਹੁਣ ਉਹ ਨਾਲ ਨਹੀਂ ਹੈ।" ਮਾਨਸੀ ਚੁੱਪ ਰਹੀ ਤੇ ਫਿਰ ਉੱਠ ਕੇ ਖਿੜਕੀ ਵੱਲ ਚਲੀ ਗਈ ਤੇ ਕਹਿਣ ਲੱਗੀ, "ਕੀ ਕਦੇ ਸੋਚਿਆ ਸੀ ਮਨੀਸ਼, ਕਿ ਅੱਜ ਜਿਸ ਔਰਤ ਨੂੰ ਤੂੰ ਔਕਾਤ ਯਾਦ ਕਰਵਾ ਕੇ ਛੱਡਿਆ ਸੀ, ਉਹ ਇੱਕ ਦਿਨ ਇੰਨੀ ਉੱਚਾਈ 'ਤੇ ਹੋਵੇਗੀ ਕਿ ਤੂੰ ਉਸ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕੇਂਗਾ।" ਮਨੀਸ਼ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗਿਆ, "ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮਾਨਸੀ। ਕੀ ਤੂੰ ਦੂਸਰਾ ਵਿਆਹ ਨਹੀਂ ਕਰਵਾਇਆ?" ਉਹ ਬੋਲੀ, "ਨਹੀਂ, ਕਿਉਂਕਿ ਮੈਂ ਕਿਸੇ ਮਰਦ ਨੂੰ ਆਪਣੀ ਧੀ ਦੀ ਜ਼ਿੰਦਗੀ ਵਿੱਚ ਆਉਣ ਯੋਗ ਨਹੀਂ ਸਮਝਿਆ। ਜਿਸ ਦਿਨ ਤੂੰ ਮੇਰੇ 'ਤੇ ਹੱਥ ਚੁੱਕਿਆ ਸੀ, ਉਸ ਦਿਨ ਮੈਂ ਮਾਂ ਬਣਨ ਵਾਲੀ ਸੀ। ਤੈਨੂੰ ਤਾਂ ਸ਼ਾਇਦ ਯਾਦ ਵੀ ਨਾ ਹੋਵੇ।" ਮਨੀਸ਼ ਦੀਆਂ ਅੱਖਾਂ ਹੁਣ ਹੋਰ ਵੀ ਭਰ ਆਈਆਂ ਸੀ। ਉਹ ਬੋਲਿਆ, "ਮਤਲਬ ਉਹ ਮੇਰੀ ਬੇਟੀ ਸੀ?" ਮਾਨਸੀ ਬੋਲੀ, "ਸੀ ਨਹੀਂ, ਹੈ।"
ਪਰ ਹੁਣ ਉਹ ਸਿਰਫ਼ ਮੇਰੀ ਬੇਟੀ ਹੈ। ਕੁਝ ਕਾਗਜ਼ਾਂ 'ਤੇ ਤੇਰਾ ਨਾਮ ਹੋਵੇਗਾ, ਪਰ ਉਸਦੇ ਦਿਲ ਵਿੱਚ ਮੇਰੀ ਹੀ ਥਾਂ ਹੈ। ਤੇ ਮੈਂ ਨਹੀਂ ਚਾਹੁੰਦੀ ਕਿ ਉਸਦਾ ਮਾਸੂਮ ਬਚਪਨ ਕਿਸੇ ਗਲਤ ਇਨਸਾਨ ਦੀ ਪਰਛਾਈ ਨਾਲ ਗੰਦਾ ਹੋਵੇ। ਇੰਨੇ ਨੂੰ ਮਾਨਸੀ ਦਾ ਫ਼ੋਨ ਵੱਜਿਆ ਤੇ ਫ਼ੋਨ ਦੀ ਸਕਰੀਨ 'ਤੇ ਨਾਮ ਸੀ ਤਾਨਿਆ। ਮਾਨਸੀ ਨੇ ਮੁਸਕਰਾਉਂਦੇ ਹੋਏ ਫ਼ੋਨ ਚੁੱਕਿਆ ਤੇ ਬੋਲੀ, "ਹਾਂ ਬੇਟਾ, ਬੱਸ ਆ ਰਹੀ ਹਾਂ। ਮਾਸੀ ਨੇ ਦੁੱਧ ਗਰਮ ਕਰ ਦਿੱਤਾ?" "ਠੀਕ ਹੈ ਬੇਟਾ, ਮੈਂ ਜਲਦੀ ਘਰ ਆਵਾਂਗੀ।" ਜਦੋਂ ਮਾਨਸੀ ਨੇ ਫ਼ੋਨ ਰੱਖਿਆ ਤਾਂ ਮਨੀਸ਼ ਆਪਣੇ ਕੰਬਦੇ ਹੋਏ ਹੱਥ ਜੋੜ ਕੇ ਕਹਿਣ ਲੱਗਿਆ, "ਮਾਨਸੀ, ਬੱਸ ਇੱਕ ਵਾਰ ਮੇਰੀ ਧੀ ਨਾਲ ਗੱਲ ਕਰਵਾ ਦੇ, ਮੈਂ ਮਾਫ਼ੀ ਮੰਗਣਾ ਚਾਹੁੰਦਾ ਹਾਂ।" ਮਾਨਸੀ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਹੁਣ ਤੇਰਾ ਮੇਰੀ ਧੀ ਨਾਲ ਕੋਈ ਰਿਸ਼ਤਾ ਨਹੀਂ ਹੈ, ਕਿਉਂਕਿ ਜਿਸ ਨੇ ਉਸਨੂੰ ਜਨਮ ਤੋਂ ਪਹਿਲਾਂ ਹੀ ਠੁਕਰਾ ਦਿੱਤਾ, ਹੁਣ ਉਹ ਉਸਦੇ ਪਿਆਰ ਦਾ ਹੱਕਦਾਰ ਨਹੀਂ।" ਮਨੀਸ਼ ਕੁਝ ਬੋਲਣਾ ਚਾਹੁੰਦਾ ਸੀ, ਪਰ ਉਸਦੀ ਜ਼ੁਬਾਨ ਨੇ ਸਾਥ ਨਾ ਦਿੱਤਾ। ਮਾਨਸੀ ਨੇ ਸਟਾਫ਼ ਨੂੰ ਬੁਲਾਇਆ ਤੇ ਕਿਹਾ, "ਇਹਨਾਂ ਨੂੰ ਬਾਹਰ ਲੈ ਜਾਓ।" ਮਨੀਸ਼ ਦੇ ਜਾਣ ਤੋਂ ਬਾਅਦ ਮਾਨਸੀ ਕੁਝ ਟਾਈਮ ਆਪਣੇ ਆਫ਼ਿਸ ਦੀ ਖਿੜਕੀ ਕੋਲ ਖੜ੍ਹੀ ਰਹੀ। ਹੁਣ ਉਹ ਆਪਣੇ ਅਤੀਤ ਤੋਂ ਬਾਹਰ ਆ ਗਈ ਸੀ। ਪਰ ਉਸਦੀ ਜ਼ਿੰਦਗੀ ਵਿੱਚ ਪ੍ਰੀਖਿਆ ਅਜੇ ਤੱਕ ਖ਼ਤਮ ਨਹੀਂ ਹੋਈ ਸੀ। ਕਈ ਮਹੀਨਿਆਂ ਬਾਅਦ ਇੱਕ ਨਵਾਂ ਇਨਸਾਨ ਸਕੂਲ ਵਿੱਚ ਆਇਆ। ਉਸਦਾ ਨਾਮ ਸੀ ਰਾਹੁਲ ਮਿਸ਼ਰਾ, ਜੋ ਦੇਖਣ ਵਿੱਚ ਸਮਝਦਾਰ ਅਤੇ ਆਤਮ-ਵਿਸ਼ਵਾਸੀ ਸੀ। ਉਹ ਅਕਸਰ ਮਾਨਸੀ ਨੂੰ ਮਿਲਦਾ, ਕਦੇ ਬੇਟੀ ਦੇ ਰਿਪੋਰਟ ਕਾਰਡ ਦੇ ਸੰਬੰਧ ਵਿੱਚ ਤੇ ਕਦੇ ਸਕੂਲ ਦੇ ਕੰਮਾਂ ਸੰਬੰਧੀ ਸੁਝਾਅ ਲਈ। ਹਰ ਹਫ਼ਤੇ ਕਿਸੇ ਨਾ ਕਿਸੇ ਬਹਾਨੇ ਉਹ ਸਕੂਲ ਆਉਣ ਲੱਗਿਆ। ਮਾਨਸੀ ਨੇ ਸ਼ੁਰੂ-ਸ਼ੁਰੂ ਵਿੱਚ ਇਸਨੂੰ ਨਾਰਮਲ ਹੀ ਸਮਝਿਆ। ਤੇ ਫਿਰ ਇੱਕ ਦਿਨ ਰਾਹੁਲ ਨੇ ਮਾਨਸੀ ਨੂੰ ਕਿਹਾ, "ਮੈਂ ਤੁਹਾਡੇ ਨਾਲ ਇੱਕ ਪਰਸਨਲ ਗੱਲ ਕਰਨੀ ਹੈ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਇੱਕ ਕੱਪ ਕੌਫ਼ੀ ਪਲੀਜ਼।" ਮਾਨਸੀ ਨੇ ਉਸਨੂੰ ਕਿਹਾ, "ਤੁਸੀਂ ਸਕੂਲ ਦੇ ਕੰਮਾਂ ਦੇ ਸੰਬੰਧੀ ਹੀ ਗੱਲ ਕਰ ਸਕਦੇ ਹੋ, ਇਸ ਤੋਂ ਬਾਹਰ ਨਹੀਂ।" ਫਿਰ ਉਹ ਕਹਿਣ ਲੱਗਿਆ, "ਤੁਹਾਡੇ ਵਰਗੀ ਔਰਤ ਦਾ ਇਕੱਲੇ ਸਾਰਾ ਕੁਝ ਸੰਭਾਲਣਾ ਬਹੁਤ ਪ੍ਰੇਰਨਾਦਾਇਕ ਹੈ।" ਮਾਨਸੀ ਕੁਝ ਟਾਈਮ ਚੁੱਪ ਰਹੀ ਤੇ ਫਿਰ ਬੋਲੀ, "ਰਾਹੁਲ ਜੀ, ਮੇਰੀ ਇੱਕ ਬੇਟੀ ਹੈ ਤੇ ਇੱਕ ਤਲਾਕਸ਼ੁਦਾ ਅਤੀਤ ਵੀ। ਕੀ ਤੁਸੀਂ ਸੱਚਮੁੱਚ ਇਸ ਲਈ ਤਿਆਰ ਹੋ?" ਰਾਹੁਲ ਨੇ ਤੁਰੰਤ ਜਵਾਬ ਦਿੱਤਾ, "ਮੈਂ ਸਭ ਜਾਣਦਾ ਹਾਂ। ਤੁਹਾਡੇ ਵਰਗੀ ਕਾਬਲ ਔਰਤ ਮੇਰੀ ਜ਼ਿੰਦਗੀ ਵਿੱਚ ਹੋਵੇ, ਹੋਰ ਮੈਨੂੰ ਕੀ ਚਾਹੀਦਾ ਹੈ?" ਮਾਨਸੀ ਕੁਝ ਦਿਨ ਸੋਚਦੀ ਰਹੀ। ਕਦੇ ਉਸਨੂੰ ਆਪਣੀ ਮਾਂ ਦੀ ਗੱਲ ਯਾਦ ਆਉਂਦੀ ਕਿ ਦੁਬਾਰਾ ਘਰ ਵਸਾ ਲੈ। ਕਦੇ ਤਾਨੀਆ ਦੀ ਮੁਸਕਾਨ ਸਾਹਮਣੇ ਆਉਂਦੀ, ਜਿਸ ਵਿੱਚ ਉਸਨੂੰ ਸਭ ਤੋਂ ਤਸੱਲੀ ਮਿਲਦੀ ਸੀ। ਤੇ ਸ਼ਾਮ ਨੂੰ ਰਾਹੁਲ ਦਾ ਫ਼ੋਨ ਆਇਆ ਤੇ ਬੋਲਿਆ, "ਇੱਕ ਗੱਲ ਕਰਨੀ ਹੈ, ਚਲੋ ਕਿਸੇ ਹੋਟਲ ਦੇ ਵਿੱਚ ਕਾਫ਼ੀ ਪੀਂਦੇ ਹਾਂ, ਥੋੜ੍ਹਾ ਪਰਸਨਲ ਟਾਈਮ।" ਮਾਨਸੀ ਹੁਣ ਸਮਝ ਚੁੱਕੀ ਸੀ। ਉਹ ਬੋਲੀ, "ਰਾਹੁਲ ਜੀ, ਜੇ ਤੁਸੀਂ ਮੇਰੇ ਨਾਲ ਰਿਸ਼ਤਾ ਨਿਭਾਉਣਾ ਚਾਹੁੰਦੇ ਹੋ ਤਾਂ ਤਮੀਜ਼ ਨਾਲ ਗੱਲ ਕਰੋ, ਨਹੀਂ ਆਪਣਾ ਰਸਤਾ ਅਲੱਗ ਕਰ ਲਵੋ।" ਰਾਹੁਲ ਦੀ ਜ਼ੁਬਾਨ ਪਲਟ ਗਈ ਤੇ ਕਹਿਣ ਲੱਗਿਆ, "ਤੇਰੇ ਵਰਗੀਆਂ ਔਰਤਾਂ ਹਮੇਸ਼ਾ ਡਰਾਮਾ ਕਰਦੀਆਂ ਨੇ। ਇਕੱਲੀ ਹੈਂ, ਪਰ ਘਮੰਡ ਘੱਟ ਨਹੀਂ।" ਮਾਨਸੀ ਨੇ ਫ਼ੋਨ ਕੱਟ ਦਿੱਤਾ। ਉਸਦੇ ਚਿਹਰੇ 'ਤੇ ਕੋਈ ਡਰ ਨਹੀਂ ਸੀ, ਬੱਸ ਇੱਕ ਦ੍ਰਿੜ ਨਿਸ਼ਚਾ ਸੀ। ਤੇ ਉਹ ਆਪਣੇ ਸ਼ੀਸ਼ੇ ਅੱਗੇ ਖੜ੍ਹੇ ਹੋ ਕੇ ਫ਼ੈਸਲਾ ਲਿਆ।
ਕਿ ਮੈਂ ਹੁਣ ਆਪਣੀ ਦੁਨੀਆ ਵਿੱਚ ਕਿਸੇ ਨੂੰ ਵੀ ਵੜਨ ਨਹੀਂ ਦੇਵਾਂਗੀ, ਨਾ ਹੀ ਹਮਦਰਦੀ ਦੇ ਤੌਰ 'ਤੇ ਤੇ ਨਾ ਹੀ ਰਿਸ਼ਤਿਆਂ ਲਈ। ਰਾਹੁਲ ਦੇ ਜਾਣ ਤੋਂ ਬਾਅਦ ਉਸਦੀ ਜ਼ਿੰਦਗੀ ਵਿੱਚ ਫਿਰ ਇੱਕ ਠਹਿਰਾਵ ਆ ਗਿਆ। ਪਰ ਆਤਮ-ਬਲ ਦਾ ਠਹਿਰਾਵ ਸੀ। ਤੇ ਇੱਕ ਰਾਤ ਜਦੋਂ ਸਾਰੇ ਸੌਂ ਗਏ ਤਾਂ ਮਾਨਸੀ ਨੇ ਆਪਣੀ ਡਾਇਰੀ 'ਤੇ ਆਪਣੇ ਲਈ ਪਹਿਲੀ ਵਾਰ ਕੁਝ ਲਿਖਿਆ, "ਆਪਣੇ ਆਪ ਨੂੰ ਪਾਇਆ ਹੈ। ਮੈਂ ਚਾਹੁੰਦੀ ਹਾਂ ਜੋ ਔਰਤਾਂ ਖੋ ਗਈਆਂ ਨੇ, ਉਹਨਾਂ ਨੂੰ ਵੀ ਖੁਦ ਨੂੰ ਪਾਉਣਾ ਸਿਖਾਵਾਂ।" ਤੇ ਅਗਲੀ ਸਵੇਰ ਤੋਂ ਜਦੋਂ ਉਸਨੇ ਨਵਾਂ ਕੰਮ ਸ਼ੁਰੂ ਕੀਤਾ, ਆਪਣੇ ਵਿਹਲੇ ਸਮੇਂ ਵਿੱਚ ਉਸਨੇ ਔਰਤਾਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਉਹਨਾਂ ਨੂੰ ਜੋ ਘਰੇਲੂ ਹਿੰਸਾ ਝੱਲ ਰਹੀਆਂ ਸੀ, ਤਲਾਕ ਦੇ ਕੰਢੇ 'ਤੇ ਸੀ ਤੇ ਇਕੱਲੇਪਣ ਤੋਂ ਡਰ ਰਹੀਆਂ ਸੀ। ਤੇ ਹੌਲੀ-ਹੌਲੀ ਇਹ ਕਲਾਸਾਂ ਇੱਕ ਐਨ ਜੀ ਓ ਵਿੱਚ ਬਦਲ ਗਈਆਂ ਤੇ ਨਾਮ ਰੱਖਿਆ ਗਿਆ ਨਵੇਂ ਰਾਹ। ਇੱਥੇ ਤਲਾਕਸ਼ੁਦਾ ਔਰਤਾਂ, ਇਕੱਲੀਆਂ ਮਾਵਾਂ ਤੇ ਪੀੜਤ ਕੁੜੀਆਂ ਆ ਕੇ ਕੰਮ ਸਿੱਖਣ ਲੱਗੀਆਂ। ਕਢਾਈ, ਸਿਲਾਈ, ਕੰਪਿਊਟਰ ਤੇ ਸਭ ਤੋਂ ਜ਼ਰੂਰੀ, ਆਪਣੇ ਆਪ 'ਤੇ ਵਿਸ਼ਵਾਸ ਕਰਨਾ ਸਿੱਖ ਗਈਆਂ। ਉਹ ਬਹੁਤ ਸਾਰੀਆਂ ਔਰਤਾਂ ਦੀ ਮਾਰਗਦਰਸ਼ਕ ਤੇ ਹੌਸਲਾ ਬਣ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜਦੋਂ ਗੱਲ ਔਰਤ ਦੀ ਇੱਜ਼ਤ, ਮਾਨ-ਸਨਮਾਨ ਤੇ ਉਸਦੇ ਬੱਚਿਆਂ 'ਤੇ ਆ ਜਾਵੇ ਤਾਂ ਉਹ ਦੁਨੀਆ ਦੀ ਹਰ ਤਾਕਤ ਨਾਲ ਲੜ ਸਕਦੀ ਹੈ ਤੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਦਿਖਾ ਸਕਦੀ ਹੈ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।